Sarbjit sangrurvi ਦੀ ਰਚਨਾ। ਬੇੜੀ ਸਾਡੀ ਵਿੱਚ ਤੂੰ ਤਾਂ ਪਾਏ ਵੱਟੇ ਨੀ, ਬੇੜੀ ਸਾਡੀ ਵਿੱਚ ਤੂੰ ਤਾਂ ਪਾਏ ਵੱਟੇ ਨੀ, ਐਵੇਂ ਹੀ ਲਾਉਂਦੇ ਰਹੇ ਨਾਮ ਤੇਰੇ ਦੇ ਰੱਟੇ ਨੀ, ਐਵੇਂ ਹੀ ਲਾਉਂਦੇ ਰਹੇ ਨਾਮ ਤੇਰੇ ਦੇ ਰੱਟੇ ਨੀ। ਬੇੜੀ ਸਾਡੀ ਵਿੱਚ ਤੂੰ ਤਾਂ ਪਾਏ ਵੱਟੇ ਨੀ, ਬੇੜੀ ਸਾਡੀ ਵਿੱਚ ਤੂੰ ਤਾਂ ਪਾਏ ਵੱਟੇ ਨੀ। ਬੇੜੀ ਸਾਡੀ ਵਿੱਚ, ਬੇੜੀ ਸਾਡੀ ਵਿੱਚ, ਬੇੜੀ ਸਾਡੀ ਵਿੱਚ, ਬੇੜੀ ਸਾਡੀ ਵਿੱਚ ਤੂੰ ਤਾਂ ਪਾਏ ਵੱਟੇ ਨੀ, ਤੂੰ ਤਾਂ ਪਾਏ ਵੱਟੇ ਨੀ।